ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬੁਲਾਈ ਗਈ ਕੈਬਨਿਟ ਬੈਠਕ ਦੋ ਜੂਨ ਦਿਨ ਸੋਮਵਾਰ ਦੁਪਹਿਰ ਇੱਕ ਵਜੇ ਮੁੱਖ ਮੰਤਰੀ ਰਿਹਾਇਸ਼ ਵਿਖੇ ਹੋਣ ਜਾ ਰਹੀ ਬੈਠਕ ਦਾ ਏਜੰਡਾ ਅਜੇ ਤੱਕ ਨਹੀਂ ਕੀਤਾ ਗਿਆ ਸਾਂਝਾ। ਪੰਜਾਬ ਸਰਕਾਰ ਕਰਵਾਉਣ ਜਾ ਰਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਤੇ ਅੰਮ੍ਰਿਤਸਰ ਦੇ ਚਾਰ ਸੌ ਪੰਜਾਹਵੇਂ ਸਥਾਪਨਾ ਦਿਵਸ ਮੌਕੇ ਵਿਸ਼ਾਲ ਸਮਾਗਮ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਅਹਿਮ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਜਾਣਕਾਰੀ। ਦੱਸਿਆ ਕਿ ਇਹਨਾਂ ਸਮਾਗਮਾਂ ਬਾਰੇ ਸਿੱਖ ਸੰਪਰਦਾਵਾਂ ਤੇ ਲੋਕਾਂ ਦੇ ਸੁਝਾਅ ਲੈਣ ਲਈ WhatsApp number ਤੇ ਵੈਬਸਾਈਟ ਕੀਤੀ ਗਈ ਤਿਆਰ।
ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਦਾ ਔਰ ਅੰਮ੍ਰਿਤਸਰ ਸਾਹਿਬ ਦੇ ਸਾਢੇ ਚਾਰ ਸੌਵੇਂ ਸਥਾਪਨਾ ਦਿਵਸ ਦੇ ਸੰਬੰਧੀ ਜਿਹੜੇ ਸਮਾਗਮ ਹੈ, ਉਹ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਔਰ ਬਹੁਤ ਹੀ ਮਾਡਰਨ ਤਰੀਕੇ ਦੇ ਨਾਲ, ਤਾਂ ਕਿ ਉਹਨਾਂ ਦੀ ਰੀਚ ਨਾ ਸਿਰਫ ਇਕੱਲੇ ਪੰਜਾਬ ਜਾਂ ਭਾਰਤ ਦੇ ਵਿੱਚ ਰਹੇ, ਸਾਰੀ ਦੁਨੀਆ ਦੇ ਵਿੱਚ ਰਹੇ, ਕਿਉਂਕਿ ਸਾਡਾ ਇਤਿਹਾਸ ਮਾਨਵਤਾ ਦੇ ਲਈ ਹੈ। ਸਾਡੀਆਂ ਕੁਰਬਾਨੀਆਂ, ਸਾਡੇ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਮਾਨਵਤਾ ਦੇ ਲਈ ਹੈ। ਇਸ ਨੂੰ ਸਾਰੀ ਦੁਨੀਆ ਦੇ ਵਿੱਚ ਪਹੁੰਚਾਇਆ ਜਾ ਸਕੇ, ਇਸ ਲਈ ਪੰਜਾਬ ਸਰਕਾਰ ਨੇ ਤੁਹਾਨੂੰ, ਤੁਹਾਡੇ ਗਿਆਤ ਹੀ ਹੋਣਾ ਤੁਹਾਨੂੰ ਕਿ ਪਿਛਲੇ ਦਿਨਾਂ 'ਚ ਇਸ਼ਤਿਹਾਰ ਵੀ ਦਿੱਤਾ ਸੀ ਕਿ ਸਾਰੀਆਂ ਸੰਪਰਦਾਵਾਂ, ਸਾਰੀ ਲੋਕਾਈ ਤੋਂ ਇਹਨਾਂ ਸ਼ਤਾਬਦੀਆਂ ਨੂੰ ਮਨਾਉਣ ਦੇ ਲਈ ਸੁਝਾਅ ਲਏ ਜਾਣ, ਕਿਉਂਕਿ ਪੰਜਾਬ ਸਰਕਾਰ ਇਹ ਲੋਕਾਂ ਦੀ ਸਰਕਾਰ ਹੈ। ਲੋਕਾਂ ਦੇ ਆਸ਼ੇ ਅਨੁਸਾਰ, ਲੋਕਾਂ ਦੀ ਇੱਛਾ ਅਨੁਸਾਰ ਇਹ ਸਾਡੇ ਗੌਰਵਮਈ ਇਤਿਹਾਸ ਨੂੰ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਪਹੁੰਚਾਉਣਾ ਹੈ। ਇਹਦੇ ਲਈ WhatsApp number, email I D ਔਰ ਵੈਬਸਾਈਟ ਇਹ ਸਾਰੇ ਰੈਡੀ ਕਰ ਦਿੱਤੇ ਗਏ ਹਨ, ਅਖਬਾਰਾਂ ਦੇ ਵਿੱਚ ਦੇ ਦਿੱਤੇ ਗਏ ਹਨ।
ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਮਾਈਨਿੰਗ ਬਾਰੇ ਪਾਈ ਗਈ ਇੱਕ ਸੋਸ਼ਲ ਮੀਡੀਆ ਪੋਸਟ ਨੂੰ ਦੋ ਦਿਨ ਦੇ ਵਿੱਚ ਹਟਾਉਣ ਦਾ ਦਿੱਤਾ ਅਲਟੀਮੇਟਮ। ਕਿਹਾ ਕਿ ਜੇ ਨਾ ਹਟਾਈ ਤਾਂ ਹੋਵੇਗੀ ਕਾਨੂੰਨੀ ਕਾਰਵਾਈ। ਮਜੀਠੀਆ ਨੇ ਕਟਾਰੂਚੱਕ ਤੇ ਲਗਾਏ ਸੀ ਭ੍ਰਿਸ਼ਟਾਚਾਰ ਕਰਨ ਦੇ ਇਲਜ਼ਾਮ।
ਬਿਕਰਮ ਮਜੀਠੀਆ ਜੀ, ਤੁਹਾਨੂੰ ਇਹ ਚੇਤਾਵਨੀ ਦੇਣੀ ਚਾਹੁੰਦਾ ਕਿ ਤੁਸੀਂ ਜਿਹੜੀ ਪੋਸਟ ਕੀਤੀ ਆ, ਪੋਸਟ ਤੇ ਮੇਰਾ ਨਾਂ ਤੁਸੀਂ ਸਪੈਸ਼ਲ ਲਿਖਿਆ, ਇਹਨੂੰ ਹਟਾ ਲਓ ਦੋ ਦਿਨ ਦੇ ਵਿੱਚ ਵਿੱਚ, ਅਦਰਵਾਈਜ਼ ਮੈਂ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕਰੂੰਗਾ, ਕਿਉਂਕਿ ਮੈਂ ਇਸ ਇਲਾਕੇ ਦਾ ਐਗਜ਼ਾਮਪਲ ਹਾਂ, ਇਸ ਇਲਾਕੇ ਦੀ ਮਿੱਟੀ ਦੇ ਵਿੱਚੋਂ ਅਸੀਂ ਨਿਕਲੇ ਲੋਕ ਆ, ਤੇ ਮਾਈਨਿੰਗ ਤੁਸੀਂ ਪੰਜਾਬ 'ਚ ਕਰਾਉਂਦੇ ਰਹੇ ਹੋ, ਡਰੱਗਸ ਦਾ ਕਾਰੋਬਾਰ ਤੁਹਾਡੀ ਸਰਕਾਰਾਂ ਵੇਲੇ ਪੰਜਾਬ 'ਚ ਚੱਲਦਾ ਰਿਹਾ, ਤੇ ਇਸ ਇਲਾਕੇ ਦੇ ਅੰਦਰ ਜਿਹੜਾ ਡਰੱਗਸ ਦਾ ਮੇਨ ਸਰਗਣਾ, ਜਿਹੜਾ ਸਾਬਕਾ ਐਮਐਲਏ, ਤੁਹਾਡੀਆਂ ਉਹਨਾਂ ਨਾਲ ਸਾਂਝਾਂ ਨੇ ਔਰ ਤੁਹਾਡੀਆਂ ਇੰਟਰਨਲ ਉਹਨਾਂ ਨਾਲ ਸਾਂਝਾਂ ਨੇ। ਉਹਨਾਂ ਸਾਂਝਾਂ ਦੇ ਵਿੱਚ ਤੁਸੀਂ ਤੈਅ ਕਰਦੇ ਹੋ ਕਿ ਅੱਜ ਪੰਜਾਬ ਦੇ ਅੰਦਰ ਮੈਂ ਕਿਹੜਾ ਮੁੱਦਾ ਚੁੱਕਣਾ। ਸੋ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਤੁਸੀਂ ਸਿਆਸਤਦਾਨ ਨਹੀਂ ਹੋ, ਤੁਸੀਂ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨੇੜੇ ਰਹੇ ਹੋ। ਤੁਹਾਡੇ 'ਚ ਮਾੜਾ ਮੋਟਾ ਵੀ ਪਰਛਾਵਾਂ ਜਿਹੜਾ ਉਹਨਾਂ ਦੀ ਸਿਆਸੀ ਜੀਵਨੀ ਦਾ ਨਹੀਂ, ਤੁਸੀਂ ਤਾਂ ਮਾਫੀਆ ਮਾਫੀਆ ਚਲਾਉਣ ਵਾਲੇ ਸਰਕਾਰਾਂ 'ਚ ਕੰਮ ਕੀਤਾ। ਸੋ ਮੇਰੀ ਤੁਹਾਨੂੰ ਚੇਤਾਵਨੀ ਹੈ ਕਿ ਤੁਸੀਂ ਮੇਰੇ ਨਾਂ ਦੀ ਜਿਹੜੀ ਪੋਸਟ ਕੀਤੀ ਆ, ਇਹਨੂੰ ਪੋਸਟ ਨੂੰ ਹਟਾਓ, ਅਦਰਵਾਈਜ਼ ਤੁਹਾਡੇ ਖਿਲਾਫ ਮੈਂ ਕਾਨੂੰਨੀ ਕਾਰਵਾਈ ਕਰੂੰਗਾ।
ਸੀਨੀਅਰ ਆਪ ਆਗੂ baltej pannu ਨੇ ਪਟਿਆਲਾ ਵਿਖੇ ਕੀਤੀ ਅਹਿਮ ਪ੍ਰੈਸ ਕਾਨਫਰੰਸ। ਪੁਲਿਸ ਵੱਲੋਂ ਹੁਣ ਤੱਕ ਇੱਕ ਲੱਖ ਸੱਤਰ ਹਜ਼ਾਰ ਇਥੇਨੋਲ ਬਰਾਮਦ ਕੀਤੇ ਜਾਣ ਬਾਰੇ ਦਿੱਤੀ ਜਾਣਕਾਰੀ। ਅਕਾਲੀ ਆਗੂ ਵੱਲੋਂ ਬਠਿੰਡਾ ਦੇ ਵਿੱਚ ਫੜੇ ਗਏ ਅੱਸੀ ਹਜ਼ਾਰ ਲੀਟਰ ਇਥੇਨੋਲ ਬਾਰੇ ਲਗਾਏ ਗਏ ਇਲਜ਼ਾਮਾਂ ਦਾ ਵੀ ਦਿੱਤਾ ਜਵਾਬ।
ਜਿਹੜਾ ਇਹ ਇਥਾਨੋਲ ਲਿਆਂਦਾ ਗਿਆ ਸੀਗਾ, ਇੱਕ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਗਈ ਆ, ਉਹਦੇ ਵਿੱਚ ਜਿਹੜਾ ਇੱਕ ਅਕਾਲੀ ਆਗੂ ਆ ਉਹਦੇ ਵੱਲੋਂ ਇਹ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਜਿਹੜੀ ਉਹ ਕੀਤੀ ਗਈ ਆ। ਔਰ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਅਕਾਲੀ ਆਗੂ ਜਿਹੜਾ ਉਹ ਇਹ ਦੱਸਣ ਦੀ ਕੋਸ਼ਿਸ਼ ਦੇ ਵਿੱਚ ਹੈ ਕਿ ਇਹ ਪੁਲਿਸ ਨੇ ਗਲਤ ਫੜਿਆ, ਔਰ ਉਹ ਇਹ ਕਹਿੰਦਾ ਹੈ ਕਿ ਇਹ ਜਿਹੜਾ ਇਥੇਨੋਲ ਆ, ਇਹ ਜਿਹੜਾ ਟਰੱਕ ਵਾਲੇ ਨੇ ਉਹ ਵੀ ਇਹ ਕਹਿੰਦੇ ਆ ਕਿ ਅਸੀਂ ਇਹ ਵੇਚਣ ਦੇ ਵਾਸਤੇ ਨਹੀਂ ਸੀ ਲਿਜਾ ਰਹੇ, ਬਲਕਿ ਨੇੜੇ ਜਿਹੜਾ ਤੇਲ ਸੋਧਕ ਕਾਰਖਾਨਾ ਇਹ ਉੱਥੇ ਜਾ ਰਿਹਾ ਸੀਗਾ। ਕੁਝ ਪਿਕਚਰਸ ਨੇ ਜਿਹੜੀਆਂ ਪੁਲਿਸ ਨੇ ਉਸ ਵੇਲੇ ਲਈਆਂ ਸਨ, ਮੈਂ ਇੱਕ ਇੱਕ ਕਰਕੇ ਤੁਹਾਨੂੰ ਦਿਖਾ ਦਿੰਦਾ। ਇੱਥੋਂ ਤੁਹਾਨੂੰ ਇਹ ਪਤਾ ਲੱਗੂਗਾ ਕਿ ਕਿਸ ਤਰੀਕੇ ਦੇ ਨਾਲ ਪੂਰੀ ਤਿਆਰੀ ਸੀਗੀ ਡਰੰਮਾਂ ਦੇ ਵਿੱਚ ਕਿਵੇਂ ਪਾਉਣ ਦੇ ਵਾਸਤੇ। ਹਰ ਜਿਹੜੀ ਚੀਜ਼ ਆ, ਹਰ ਇਕਵਿਪਮੈਂਟ ਉਹਨਾਂ ਦੇ ਕੋਲੇ ਸੀਗਾ ਕਿ ਕਿਵੇਂ ਇਹਨੂੰ ਡਰੰਮਾਂ ਦੇ ਵਿੱਚ ਜਿਹੜਾ ਉਹ ਪਾਉਣਾ। ਇਹ ਟਰੱਕ ਜਿਹੜਾ ਫੜਿਆ ਗਿਆ ਸੀ ਗੁਜਰਾਤ ਨੰਬਰ ਵਾਲਾ, ਔਰ ਗੁਜਰਾਤ ਤੋਂ ਹੀ ਜਿਹੜਾ ਇਹ ਸਾਰਾ ਕੁਝ ਆ ਰਿਹਾ ਸੀ। ਇਹ ਦੇਖੋ ਤੁਸੀਂ, ਸਾਰਾ ਸਿਸਟਮ ਹੈ ਡਰੰਮਾਂ ਦੇ ਵਿੱਚ ਕੱਢਣ ਦੇ ਵਾਸਤੇ। ਭਾਵ ਕਿ ਜਿਹੜੀ ਗੱਲ ਅਕਾਲੀ ਆਗੂ ਕਹਿ ਰਹੇ, ਅਕਾਲੀ ਦਲ ਬਾਦਲ ਦਾ ਉਹ ਪ੍ਰਧਾਨ ਹੈ, ਔਰ ਇਹ ਦੇਖੋ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਉਹ ਔਨ the spot ਫੜੀਆਂ ਗਈਆਂ ਨੇ। ਔਰ ਇਹ ਸਾਰੀਆਂ ਇਸ ਕਰਕੇ ਸੀਗੀਆਂ ਕਿ ਇਹ ਇਥਾਨੋਲ ਦਾ ਜਿਹੜਾ ਇਸਤੇਮਾਲ ਹੈ, ਜਿਹੜੀ ਗੱਲ ਚੀਮਾ ਸਾਹਿਬ ਨੇ ਕਹੀ ਸੀ ਕਿ ਗਲਤ ਜਗ੍ਹਾ ਦੇ ਉੱਤੇ ਹੋ ਸਕਦਾ ਸੀਗਾ, ਪਰ ਪੁਲਿਸ ਦੀ ਮੁਸਤੈਦੀ ਦੇ ਨਾਲ ਇਹ ਜਿਹੜਾ ਫੜਿਆ ਗਿਆ। ਸਵਾਲ ਜਿਹੜਾ ਮੈਂ ਇਹ ਖੜਾ ਕਰਨਾ ਚਾਹੁੰਦਾ, ਮੈਂ ਪੁੱਛਣਾ ਚਾਹੁੰਦਾ ਅਕਾਲੀ ਦਲ ਬਾਦਲ ਨੂੰ ਕਿ ਜਦੋਂ ਤੁਹਾਡਾ ਸੱਤ ਤੋਂ ਸਤਾਰਾਂ ਤੱਕ ਰਾਜ ਸੀ, ਜਦੋਂ ਕਿਤੇ ਕੋਈ ਨਸ਼ਾ ਸਮਗਲਰ ਫੜਿਆ ਜਾਂਦਾ ਸੀ ਤਾਂ ਚੌਵੀਆਂ ਘੰਟਿਆਂ ਦੇ ਵਿੱਚ ਕਿਸੇ ਨਾ ਕਿਸੇ ਤੁਹਾਡੇ ਆਗੂ ਦੀ, ਮੰਤਰੀ ਦੀ, ਐਮਐਲਏ ਦੀ ਫੋਟੋ ਉਹਦੇ ਨਾਲ ਸਾਹਮਣੇ ਆ ਜਾਂਦੀ ਹੁੰਦੀ ਸੀ। ਕਿਆ ਦੇਖੋ ਇਹਦੇ ਨਾਲ ਇਹਦਾ ਸੰਬੰਧ ਹੈ। ਇਹਦਾ ਮਤਲਬ ਇਹ ਆ ਕਿ ਤੁਸੀਂ ਸਮੇਂ ਤੋਂ ਅਜੇ ਵੀ ਸਬਕ ਨਹੀਂ ਸਿੱਖਿਆ, ਔਰ ਸਿੱਧੀ ਸਿੱਧੀ ਜੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਬੈਠ ਕੇ, ਤਾਂ ਇਹਦਾ ਮਤਲਬ ਉਹਦੇ ਵਿੱਚ ਤੁਹਾਡਾ ਕੋਈ ਨਾ ਕੋਈ ਹਿੱਸਾ ਪੱਤੀ ਹੈ।
ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਸੰਚਾਲਕ ਜੀਵਨ ਫੌਜੀ ਦੇ ਨਾਲ ਜੁੜੇ ਦੋ ਕਾਰਕੁਨਾਂ ਨੂੰ ਕੀਤਾ ਗ੍ਰਿਫਤਾਰ। ਅੰਮ੍ਰਿਤਸਰ ਦੇ ਵਿੱਚ ਦੋਵਾਂ ਵੱਲੋਂ ਕੀਤੀ ਜਾਣੀ ਸੀ ਗੋਲੀਬਾਰੀ ਦੀ ਘਟਨਾ ਤੇ ਕਬਜ਼ੇ ਵਿੱਚ ਮਿਲਿਆ ਪੁਆਇੰਟ ਥਰਟੀ ਬੋਰ ਦਾ ਪਿਸਤੌਲ। ਸਾਬਕਾ ਕੇਂਦਰੀ ਮੰਤਰੀ ਸੁਖਦੇਵ ਸਿੰਘ ਢੀਂਡਸਾ ਦੀਆਂ ਅਸਥੀਆਂ ਨੂੰ ਛੁਕਣ ਤੋਂ ਬਾਅਦ ਜਲ ਪ੍ਰਵਾਹ ਕਰਨ ਦੇ ਲਈ ਪਰਿਵਾਰ ਹੋਇਆ ਸ਼੍ਰੀ ਕੀਰਤਪੁਰ ਸਾਹਿਬ ਦੇ ਲਈ ਰਵਾਨਾ। ਅੰਤਿਮ ਅਰਦਾਸ ਹੋਵੇਗੀ ਅੱਠ ਜੂਨ ਨੂੰ। ਪੰਜਾਬ ਦੇ ਸ਼ਹਿਰ ਗੜਸ਼ੰਕਰ ਦਾ ਨੌਜਵਾਨ ਕੈਨੇਡਾ ਦੀ ਫੌਜ ਦੇ ਵਿੱਚ ਬਣਿਆ ਲੈਫਟੀਨੈਂਟ। ਦੋ ਹਜ਼ਾਰ ਅਠਾਰਾਂ ਦੇ ਵਿੱਚ ਗਿਆ ਸੀ ਕੈਨੇਡਾ ਤੇ ਬਰੈਂਪਟਨ ਦੇ ਕਾਲਜ ਤੋਂ ਵਾਇਰਲੈਸ ਕਮਿਊਨੀਕੇਸ਼ਨ ਦੇ ਵਿੱਚ ਮਾਸਟਰ ਡਿਗਰੀ ਹਾਸਲ ਕਰਨ ਤੋਂ ਬਾਅਦ ਕੈਨੇਡਾ ਦੀ ਫੌਜ ਦੇ ਵਿੱਚ ਮਿਲੀ ਨੌਜਵਾਨ ਨੂੰ ਵੱਡੀ ਜ਼ਿੰਮੇਵਾਰੀ।
ਮੇਰਾ ਬੇਟਾ ਵਿਸ਼ਾਲ ਰਾਣਾ, ਜੋ ਕਿ ਸਟਾਰਟਿੰਗ ਤੇ ਹੀ ਪੜ੍ਹਨੇ 'ਚ ਬਹੁਤ ਅੱਛਾ ਰਿਹਾ ਔਰ ਉਹਨ ਹਰੇਕ ਕਲਾਸ ਅੱਛੇ ਨੰਬਰ ਲੈ ਕੇ ਪਾਸ ਕੀਤੀ ਔਰ ਪੂਰੀ ਪੜ੍ਹਾਈ army public school Jalandhar cantt, ਜ- ਜਬਲਪੁਰ ਔਰ ਅਲਵਰ ਸੇ ਕੀਤੀ। ਉਹਦੇ ਬਾਅਦ ਉਸਨੇ ਬੀਟੈਕ ਇੰਜੀਨੀਅਰਿੰਗ ਆਪਣਾ ਇੰਜੀਨੀਅਰਿੰਗ ਕਾਲਜ ਸੰਗਰੂਰ ਤੇ ਕਰਕੇ ਇੱਕ ਸਾਲ ਹੋਰ ਬੱਦੀ ਜੋਬ ਵੀ ਕੀਤੀ ਉਹਨੇ, ਬਟ ਉਹਦਾ ਦੋਸਤ ਨਾਲ ਆਪਣਾ ਪਿਆਰ, ਗਹਿਰਾ ਪਿਆਰ ਸੀਗਾ ਤੇ ਇਸ ਕਰਕੇ ਉਹ ਦੋਨਾਂ ਨੇ ਪਲਾਨ ਬਣਾਇਆ ਵੀ ਅਸੀਂ ਬਾਹਰ ਜਾਣਾ। ਫਿਰ ਉਹ ਬਾਹਰ ਕੈਨੇਡਾ 'ਚ ਗਏ, ਕੈਨੇਡਾ 'ਚ ਮਾਸਟਰ ਡਿਗਰੀ ਵਾਇਰਲੈਸ ਕਮਿਊਨੀਕੇਸ਼ਨ 'ਚ ਕੀਤੀ। ਫਿਰ ਉਹਨੇ I T company 'ਚ ਜੋਬ ਕਰਦੇ ਕਰਦੇ ਨਾਲ ਨਾਲ ਆਰਮੀ 'ਚ ਅਪਲਾਈ ਕੀਤਾ ਤੇ ਜਿਹਦੇ 'ਚ ਉਹਨਾਂ ਦੀ ਸਿਲੈਕਸ਼ਨ ਹੋ ਗਈ ਔਰ ਬਾਈ ਮਈ ਦੋ ਹਜ਼ਾਰ ਪੱਚੀ ਨੂੰ ਉਹਨਾਂ ਨੂੰ ਕਮਿਸ਼ਨ ਮਿਲ ਗਿਆ ਔਰ ਲੈਫਟੀਨੈਂਟ ਰੈਂਕ ਪ੍ਰਾਪਤ ਕੀਤਾ।
ਮੋਗਾ ਕੋਟਕਪੂਰਾ ਰੋਡ ਤੇ ਪੰਜਗਰਾਈ ਕਲਾਂ ਨੇੜੇ ਪੀਆਰਟੀਸੀ ਦੀ ਬੱਸ ਤੇ ਮੋਟਰਸਾਈਕਲ ਦੀ ਹੋਈ ਭਿਆਨਕ ਟੱਕਰ ਤੇ ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨਾਂ ਦੀ ਹੋਈ ਮੌਤ ਤੇ ਪੁਲਿਸ ਨੇ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਤੇ ਪਰਿਵਾਰ ਦੇ ਬਿਆਨਾਂ ਤੋਂ ਬਾਅਦ ਕੀਤੀ ਜਾਏਗੀ ਪੁਲਿਸ ਵੱਲੋਂ ਅਗਲੀ ਬਣਦੀ ਕਾਰਵਾਈ। ਫਤਿਹਗੜ੍ਹ ਚੂੜੀਆਂ ਦੇ ਇੱਕ ਨੌਜਵਾਨ ਦੀ ਸੜਕ ਹਾਦਸੇ ਵਿੱਚ ਹੋਈ ਭਿਆਨਕ ਮੌਤ। ਬੁਲਟ ਮੋਟਰਸਾਈਕਲ ਦੀ ਥਾਰ ਦੇ ਨਾਲ ਹੋਈ ਭਿਆਨਕ ਟੱਕਰ, ਬੁਲਟ ਦੇ ਵਿੱਚ ਧਮਾਕਾ ਹੋਣ ਕਾਰਨ ਲੱਗੀ ਅੱਗ ਤੇ ਨੌਜਵਾਨ ਨੇ ਮੌਕੇ ਤੇ ਹੀ ਤੋੜਿਆ ਦਮ।
ਜਾਂਦਾ ਸੀ ਅੰਮ੍ਰਿਤਸਰ ਜਾਂਦਾ ਪੀਟੀ ਕਰਨ, ਉੱਥੋਂ ਚਾਰ ਕੁ ਵਜੇ ਆ ਗਿਆ ਸੀ। ਸਾਨੂੰ ਸਵੇਰੇ ਕਹਿੰਦਾ ਸੀ ਵੀ ਮੈਂ ਜਾਣਾ ਵਾ ਨਾਨਕੇ, ਸਾਡੇ ਨਾਨਕੇ ਜਾਣਾ ਹੈ, ਮਤਲਬ ਆਪਣੇ ਡੈਡੀ ਦੇ ਨਾਨਕੇ। ਉੱਥੇ ਪ੍ਰੇਮ ਬੜਾ ਕਰਦੇ ਤੇ ਜਾਂਦਾ, ਅੱਗੇ ਵੀ ਚਲ ਜਾਂਦਾ ਸੀ। ਚਾਰ ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਘਰ ਨਹੀਂ ਆਇਆ।
ਪਹਿਲਾਂ ਇੱਕ ਵਾਰ ਅੰਮ੍ਰਿਤਸਰੋਂ ਆ ਗਿਆ ਵਾ।
ਇੱਕ ਵਾਰ ਅੰਮ੍ਰਿਤਸਰੋਂ ਆ ਗਿਆ ਵਾ, ਦੋਵੇਂ ਮੁੰਡੇ, ਇੱਕ ਹੋਰ ਜਾਂਦਾ ਸੀ, ਇਕੱਠੇ ਆਏ, ਉਹਨੂੰ ਘਰ ਛੱਡ ਕੇ ਫੇਰ ਫਤਿਹਗੜ੍ਹ ਚਲ ਗਿਆ ਵਾ, ਘਰ ਨਹੀਂ ਆਇਆ। ਮੁੜ ਕੇ ਬੁਲਟ ਮੋਟਰਸਾਈਕਲ ਲੈ ਕੇ ਵਟਾ ਕੇ ਮੁੰਡੇ ਨਾਲ ਚਲ ਗਿਆ। ਪੌਣੇ ਕੁ ਨੌ ਵਜੇ ਸਾਨੂੰ ਫੋਨ ਆਇਆ।
ਮੋਗਾ ਦੇ ਨਿਊ ਮਾਡਲ ਟਾਊਨ ਇਲਾਕੇ ਦੇ ਵਿੱਚ ਸਾਬਕਾ ਕੌਂਸਲਰ ਦੀ ਆਪਣੇ ਹੀ ਘਰ ਦੇ ਵਿੱਚ ਗੋਲੀ ਲੱਗ ਜਾਣ ਦੇ ਕਾਰਨ ਹੋਈ ਮੌਤ। ਪੁਲਿਸ ਨੇ ਸੂਚਨਾ ਮਿਲਣ ਤੋਂ ਬਾਅਦ ਘਟਨਾ ਸਥਾਨ ਦਾ ਲਿਆ ਜਾਇਜ਼ਾ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਬਾਰਾਂ ਬੋਰ ਦੀ ਰਾਈਫਲ ਕੀਤੀ ਜ਼ਬਤ ਤੇ ਮੌਤ ਦੇ ਕਾਰਨਾਂ ਦਾ ਅਜੇ ਤੱਕ ਨਹੀਂ ਲੱਗਿਆ ਕੋਈ ਪਤਾ। ਤਾਂ ਇਹ ਸੀ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ। ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।